ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਬਲਕਾਰ ਸਿੰਘ ਜੀ।
ਬਲਕਾਰ ਸਿੰਘ ਜੀ, ਕੀ ਗੱਲ ਹੋ ਗਈ ਹੈ ਅੱਜ ਤੁਹਾਡੇ ਤੇ ਇੱਕ ਆਰੋਪ ਲਾਏ ਜਾ ਰਹੇ ਨੇ?
ਆਰੋਪ ਗੋਲੀ, ਮੈਂ ਕਿਹਾ ਜੀ ਮੇਰੇ ਉੱਤੇ ਆਰੋਪ ਇਹ ਲਾ ਰਹੇ ਨੇ ਵੀ ਇਹਨੇ ਗੋਲੀ ਚਲਾਈ ਹੈ।
ਤੁਹਾਡੇ ਵੱਲੋਂ ਗੋਲੀ ਚਲਾਈ ਗਈ ਹੈ।
ਵੇਖੋ ਜੀ, ਮੇਰੇ ਲਾਇਸੈਂਸ ਹੀ ਹੈ, ਇਹ ਨਿਊ ਹੋਣ ਵਾਲਾ ਸੀ ਲਾਇਸੈਂਸ ਜੀ। ਡੇਢ ਤੋਂ ਦੋ ਸਾਲ ਦੇ ਵਿੱਚ ਮੇਰੀ ਜਮ੍ਹਾਂ ਹੈ ਸਰਕਾਰੀ ਆਪਣੇ ਦੂਜੇ ਅ- ਆਪਣੇ ਥਾਣੇ 'ਚ, ਜਿੰਨੇ ਚਿਰ ਤੋਂ ਜਮ੍ਹਾਂ ਹੈ। ਅੱਜ ਤੋਂ ਮੈਨੂੰ ਗੇੜੇ ਲਾਉਂਦਿਆਂ ਨੂੰ ਘੱਟੋ ਘੱਟ ਵੀ ਕੁਛ ਮੇਰੇ ਤੇ ਪਰਚਾ ਦਰਜ ਹੋ ਗਿਆ ਸੀ, ਉਹਦੀ ਬਦੌਲਤ ਜਿਹੜਾ ਮੇਰਾ ਲਾਇਸੈਂਸ ਹੈ, ਆਹ ਰਸੀਦ ਮੇਰੇ ਕੋਲ ਆ, ਲਾਇਸੈਂਸ ਮੇਰੇ ਕੋਲ ਆ। ਮੈਂ ਉੱਥੇ ਜਮ੍ਹਾਂ ਕਰਾਇਆ ਤੇ ਮੈਂ ਐਸਐਚਓ ਦੇ ਗੇੜੇ ਲਾ ਲਾ ਕੇ ਖਾ- ਥੱਕ ਚੁੱਕਿਆ। ਮੈਂ ਐਸਐਚਓ ਨੂੰ ਕਿਹਾ ਵੀ ਸਰ, ਮੇਰਾ ਲਾਇਸੈਂਸ ਕੱਢ ਦਿਓ ਤੇ ਇਸ ਤਰ੍ਹਾਂ ਮੈਨੂੰ ਲੋਕ ਨਜਾਇਜ਼ ਕਰਦੇ ਆ ਤੰਗ, ਲੋਕ ਨਜਾਇਜ਼ ਲਾਇਸੈਂਸ ਹੀ ਲਈ ਫਿਰਦੇ ਆ ਤੇ ਤੁਸੀਂ ਕਰ ਦਿਓ, ਪਰ ਅਜੇ ਤੱਕ ਮੇਰਾ ਲਾਇਸੈਂਸ ਨਹੀਂ ਦਿੱਤਾ ਗਿਆ। ਜਦੋਂ ਮੇਰੀ ਜਾ ਕੇ ਵੈਰੀਫਾਈ ਕੀਤੀ ਜਾਵੇ, ਮੇਰੇ ਲਾਇਸੈਂਸ ਦੀ ਵੈਰੀਫਾਈ ਕੀਤੀ ਜਾਵੇ, ਮੈਂ ਜਿਹੜਾ ਜਿਹੜਾ ਕਹਿਣ ਦਾ ਭਾਵ ਆ ਜਿਹੜਾ ਲੱਤਾਂ ਤੋਂ ਮੈਂ ਬੈਠਾ ਵਾਂ, ਇਹਨਾਂ ਨੂੰ ਅੱਜ ਮੈਨੂੰ ਅ, ਵੀਹ ਤੋਂ ਪੱਚੀ ਦਿਨ ਹੋ ਗਏ ਜੀ, ਪੱਚੀ ਦਿਨ ਹੋ ਗਏ ਮੇਰੀ ਲੱਤਾਂ ਰੁਕੀਆਂ ਨੂੰ ਤੇ ਮੇਰਾ ਹਰੀਪੁਰ ਵਾਲਿਆਂ ਤੋਂ ਚੱਲ ਰਿਹਾ ਇਲਾਜ ਜੀ, ਟ੍ਰੀਟਮੈਂਟ ਚੱਲ ਰਿਹਾ ਜੀ, ਉਹਨਾਂ ਤੋਂ ਚੱਲ ਰਿਹਾ। ਅੱਜ ਵੀ ਮੈਂ ਜਾਣਾ ਸੀ, ਮੈਂ ਉਹਦੀ ਕਰਾਉਣੀ ਸੀ ਜੀ, ਆਪਣੇ ਜਿਹੜੀ ਆਪਣੇ ਸਾਰੇ ਸਰੀਰ ਦੀ ਕਰਾਉਂਦੇ ਆ, ਉਹ ਮੈਂ ਕਰਾਉਣੀ ਸੀ। ਤੇ ਅੱਜ ਇਹਨਾਂ ਨੇ ਰਾਤ ਦਾ ਮੇਰੇ ਪਹਿਲਾਂ ਇੱਟਾਂ ਇੱਟਾਂ ਰੋੜੇ ਚਲਾਏ। ਇੱਟਾਂ ਰੋੜੇ ਚਲਾਉਣ ਤੋਂ ਬਾਅਦ ਸਵੇਰੇ ਫਿਰ ਇਹਨਾਂ ਡਾਂਗਾ ਸੋਟੇ ਲੈ ਕੇ ਆ ਗਏ, ਫਿਰ ਇਹ ਛੱਤਾਂ ਤੇ ਚੜ੍ਹ ਗਏ।
ਕਿੰਨੇ ਕੁ ਜਣੇ ਸੀਗੇ?
ਇਹ ਜੀ ਘੱਟੋ ਤੋਂ ਘੱਟ ਵੀ ਮੇਰੇ ਤੇ ਸੱਤਰ ਤੋਂ ਅੱਸੀ ਬੰਦਾ ਸੀ। ਅਸੀਂ
ਸਰ, ਇੱਕ ਹੋਰ ਆਰੋਪ ਲੱਗ ਰਿਹਾ ਹੈ ਕਿ ਬਲਕਾਰ ਸਿੰਘ ਨੇ ਪ- ਜਿਹੜਾ ਚਾਰ ਤੋਂ ਪੰਜ ਲੱਖ ਰੁਪਏ ਦੇਣਾ ਸੀਗਾ, ਉਹ ਨਾ ਦੇਣ ਨੂੰ ਲੈ ਕੇ ਲੜਾਈ ਕੀਤੀ ਗਈ ਹੈ।
ਮੈਂ ਕਿਹਾ ਜੀ ਕੋਈ ਅਸੀਂ ਨਹੀਂ ਦੇਣਾ, ਨਹੀਂ ਲੈਣਾ, ਮਤਲਬ ਨਹੀਂ। ਇਹਨਾਂ ਦਾ ਕੋਈ ਰੋਲ ਸੀ ਜੀ ਚਿੱਟੇ ਦਾ, ਚਿੱਟੇ ਦਾ ਰੋਲ ਸੀ, ਕੁੜੀ ਦਾ ਕੋਈ ਇਹਨਾਂ ਦਾ ਰੋਲ ਸੀ, ਕੁੜੀ ਕੋਈ ਇਹਨਾਂ ਦੀ ਕੋਈ ਨਜਾਇਜ਼ ਗੱਲ ਕਰ ਰਹੀ ਸੀ ਕਿਸੇ ਮੁੰਡੇ ਨਾਲ, ਰੱਬ ਜਾਣਦਾ ਉਹਦੇ ਨਾਲ। ਇਹ ਮੇਰਾ ਭਾਂਜਾ ਲੱਗਦਾ ਸੀ, ਮੇਰਾ ਭਾਂਜਾ ਲੱਗਦਾ ਸੀ। ਮੈਂ ਇਹਦੇ ਨਾਲ ਇਹਦੀ ਹਰ ਸਪੋਰਟ ਦੇ ਨਾਲ ਜਾਂਦਾ ਰਿਹਾ, ਹਰ ਸਪੋਰਟ ਤੇ ਇਹਨਾਂ ਦੇ ਨਾਲ ਮੈਂ ਖੜਦਾ ਰਿਹਾ। ਇਹਨਾਂ ਨੇ ਰੋਸ ਲਾਤਾ ਵੀ ਤੂੰ ਚਾਰ ਲੱਖ ਰੁਪਈਆ ਤੂੰ ਦੇਣਾ ਹੈ। ਮੈਨੂੰ ਕੋਈ ਸਬੂਤ ਕਰਨ, ਮੈਨੂੰ ਲਿਖਤੀ ਰੂਪ ਦੇਣ, ਕੋਈ ਲਿਖਤੀ ਰੂਪ ਮੇਰੇ ਨਾਲ ਕਰਨ, ਮੈਨੂੰ ਦਿਖਾਉਣ ਵੀ ਤੇਰੇ ਨਾਲ ਚਾਰ ਲੱਖ ਰੁਪਈਆ ਕਿਹੜਾ ਵਾ, ਮੈਂ ਦੇਣ ਨੂੰ ਤਿਆਰ ਹਾਂ। ਜਦੋਂ ਰ- ਬੇਗੁਨਾਹ ਨੇ ਇਹ।
ਮਤਲਬ ਇਹ ਜਿਹੜੇ ਆਰੋਪ ਲਾਏ ਜਾ ਰਹੇ ਬੇਬੁਨਿਆਦ?
ਕਿਸੇ ਦੇ ਘਰੇ ਬੈਠਾ ਜੀ, ਮੈਨੂੰ ਇਹ ਕਹਿੰਦਾ ਰੇਪ ਲਾ ਕੇ ਵੀ ਤੂੰ ਮੈਨੂੰ ਇਹ ਕਿਹਾ ਸੀ ਮੈਂ ਤੈਨੂੰ ਦਸ ਮਰਲੇ ਥਾਂ ਦਿਆਂਗਾ। ਮੈਂ ਕਿਉਂ ਦਿਆਂਗਾ? ਮੇਰਾ ਬੱਚਾ ਨਹੀਂ ਜਾਂ ਮੇਰਾ ਆਪਦੇ ਬੱਚੇ ਨਹੀਂ, ਮੈਂ ਕਿਸੇ ਨੂੰ ਕਿਉਂ ਦਿਆਂਗਾ? ਜੇ ਮੈਂ ਕਿਸੇ ਲਈ ਦੇਣਾ ਮੰਨ ਕੇ ਚੱਲ ਤੇ ਮੇਰਾ ਆਪਦਾ ਬੱਚਾ ਨਹੀਂ ਖਾਏਗਾ?
ਕੀ ਮੰਗ ਕੀ ਕਰਦੇ ਹੋ?
ਮੈਂ ਮੰਗ ਇਹ ਕਰਦਾ ਜੀ, ਮੇਰੇ ਨਾਲ ਬਿਲਕੁਲ ਨਜਾਇਜ਼ ਕਰ ਰਹੇ ਨੇ। ਰੋਲਾ ਸਾਡਾ ਜੀ ਸਰਪੰਚੀ ਦਾ, ਸਰਪੰਚੀ ਇਲੈਕਸ਼ਨ ਲੜਿਆ, ਮੇਰੇ ਘਰ ਦੇ ਪੈਂਚ ਬਣਿਆ, ਮੇਰਾ ਛੋਟਾ ਬ੍ਰਦਰ ਜਿਹੜਾ ਉਹ ਬਣਿਆ ਸਰਪੰਚ। ਰੋਲਾ ਇਸ ਗੱਲ ਦਾ, ਤਿੰਨ ਹਮਲੇ ਅੱਗੇ ਇਹਨਾਂ ਨੇ ਕੀਤੇ ਆ, ਤਿੰਨਾਂ ਦੇ ਵਿੱਚ ਮੈਂ ਇੱਕ ਸੌ ਬਾਰਾਂ ਤੇ ਇਕਿਆਸੀ ਤੇ ਮੈਂ ਐਪਲੀਕੇਸ਼ਨ ਲਿਖਾਈਆਂ ਨੇ, ਪਰ ਮੇਰੀ ਐਸਐਚਓ ਜਿਹੜਾ ਸਦਰ ਨੇ ਕੋਈ ਨਹੀਂ ਸੁਣੀ। ਪਰਸੋਂ ਰਾਤ ਹੀ ਮੈਂ ਫੋਨ ਕੀਤਾ, ਸਰ ਮੈਨੂੰ ਫਿਰ ਨਾ ਵੰਗਾਰ ਰਹੇ ਨੇ, ਮੈਨੂੰ ਕਹਿੰਦੇ ਵੀ ਆ ਜਾ ਬੰਨ ਤੇ ਆ ਜਾ। ਤੇ ਮੈਂ ਕਿਹਾ ਯਾਰ ਰਾਤ ਨੂੰ ਮੈਂ ਆ ਕੇ ਕੀ ਕਰਨਾ ਹੈ? ਵੀ ਮੈਨੂੰ ਕੀ ਪਤਾ ਤੁਹਾਨੂੰ ਸੱਟਾ ਕਿਹੜਾ ਮਾਰ ਜਾਏਗਾ, ਮੈਨੂੰ ਕਿਹੜਾ ਮਾਰ ਜਾਏਗਾ। ਕੋਈ ਨਹੀਂ ਯਾਰ, ਮੈਂ ਟਲਾਉਣਾ ਸੀ, ਮੈਂ ਟਲਾਇਆ ਵੀ ਚੱਲ ਆਪਾਂ ਸਵੇਰੇ ਹੀ ਹੋਏਗਾ। ਸਵੇਰੇ ਕੌਣ ਵੇਖਾ ਨਾ, ਸਵੇਰੇ ਉਹਨਾਂ ਮੈਨੂੰ ਬੁਲਾਇਆ ਨਾ ਮੈਂ ਉਹਨਾਂ ਨੂੰ ਬੁਲਾਇਆ। ਬਸ ਜੀ ਆ ਇਹਨਾਂ ਦਾ ਹਿੱਸਾ ਪਾ ਕੇ ਆਹ ਪਰਸੋਂ ਰਾਤ ਇਹ- ਇਹ ਇਹਨਾਂ ਨੇ ਮੇਰੇ ਤੇ ਹਮਲਾ ਰਾਤ ਬੋਲਤਾ, ਬੋਲ ਕੇ ਮੇਰੇ ਸ਼ੀਸ਼ੇ ਤੋੜਤੇ, ਬਾਰੀਆਂ ਤੋੜ ਗਏ। ਇਹ ਪੁਲਿਸ ਆਈ ਹੈ ਰਾਤ ਗਿਆਰਾਂ ਵਜੇ, ਮੇਰੇ ਘਰ ਦਾ ਮੌਕਾ ਵੇਖ ਗਈ।
ਕਿ ਤੁਹਾਡੇ ਬੇਟੇ ਕੋਲ ਕੋਈ ਅਸਲਾ ਹੈਗਾ?
ਬਿਲਕੁਲ ਨਹੀਂ ਜੀ, ਉਹ ਤਾਂ ਜੀ ਬੱਚਾ ਪੜ੍ਹਦਾ ਪਿਆ, ਸਕੂਲ 'ਚ ਪੜ੍ਹ ਰਿਹਾ, ਡਿਪਲੋਮਾ ਕਰ ਰਿਹਾ ਜੀ, ਪੜ੍ਹ ਰਿਹਾ।
ਬਾਬਾ ਜੀ।
ਠੀਕ ਹੈ, ਤੇ ਪਿੰਡ ਵਿੱਚ ਰਹਿਣ ਵਾਲਾ ਹਾਂ ਤੇ ਬਹੁਤ ਗੋਲੀਆਂ ਚੱਲੀਆਂ ਨੇ, ਬਹੁਤ ਲੜਾਈ ਹੋਈ ਹੈ, ਠੀਕ ਹੈ। ਤੇ ਮੇਰੇ ਵੀ ਇੱਥੇ ਸਿਰ 'ਚ ਮਤਲਬ ਕਿ ਸੱਟ ਵੱਜ ਗਈ ਹੈ ਤੇ ਵੱਟਾ ਵੱਜਿਆ, ਤੇ ਬਾਕੀ ਦੋ ਸਾਡੇ ਬੰਦੇ ਜ਼ਖਮੀ ਕੀਤੇ, ਇੱਕ ਲੱਤ 'ਚ ਗੋਲੀ ਵੱਜੀ ਹੈ ਤੇ ਇੱਕ ਛਾਤੀ ਤੇ ਢਿੱਡ 'ਚੋਂ ਲੰਘ ਗਈ ਹੈ, ਠੀਕ ਹੈ। ਤੇ ਦੋ ਬੰਦਿਆਂ ਦੇ ਗੋਲੀਆਂ ਵੱਜੀਆਂ ਨੇ ਤੇ ਸਰਪੰਚ ਮਰਵਾਉਣ ਵਾਲਾ ਤੇ ਇੱਕ ਬਲਵਾ- ਬਲਕਾਰ ਸਿੰਘ ਮੈਂਬਰ ਇੱਕ ਇਹ ਹੈਗਾ, ਤੇ ਤਿੰਨ ਚਾਰ ਰਾਈਫਲਾਂ ਮਤਲਬ ਕਿ ਚੱਲੀਆਂ ਨੇ। ਬਲਕਾਰ ਕੋਲ ਵੀ ਰਾਈਫਲ ਹੈਗੀ ਹੈ, ਪਿਸਟਲ ਹੈਗੇ ਨੇ, ਠੀਕ ਹੈ, ਬਿੰਡੀ ਜਾਂਦੇ ਕੋਲੋਂ।
ਸਰਪੰਚ ਸਾਬਕਾ ਹੈ ਕਿ ਮੌਜੂਦਾ?
ਮੌਜੂਦਾ ਹੈਗਾ ਜੀ ਸਰਪੰਚ।
ਕੋਈ ਪੁਲਿਸ ਆਈ ਇੱਥੇ?
ਹਾਂਜੀ, ਪੁਲ- ਪੁਲਿਸ ਆਈ ਹੈ, ਕੋਈ ਮਾੜੀ ਮੋਟੀ ਬਸ ਬੰਦੇ ਜਿਹੜੇ ਜ਼ਖਮੀ ਹੈ ਉਹਨਾਂ ਨੂੰ ਲੈ ਕੇ ਗਈ ਹੈ, ਠੀਕ ਹੈ। ਤੇ ਬਾਕੀ ਮੈਨੂੰ ਤਾਂ ਜਿਹੜੀ ਸਿਰ 'ਚ ਸੱਟ ਵੱਜੀ ਹੈ ਤੇ ਮੈਂ ਇੱਥੇ ਅਜੇ ਹੈਗਾ। ਅਜੇ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਹੀ ਹੈ, ਠੀਕ ਹੈ। ਤੇ ਕਾਰਵਾਈ ਕੀਤੀ ਜਾਵੇ ਤੇ ਸਾਡਾ ਜਿਹੜਾ ਨੁਕਸਾਨ ਹੋਇਆ ਸਾਨੂੰ ਸਾਰਾ ਦਿੱਤਾ ਜਾਵੇ, ਠੀਕ ਹੈ।
ਕੀ ਨਾਮ ਹੈ?
ਮੇਰਾ ਨਾਮ ਰਾਜੂ ਜੀ।
ਪਿੰਡ ਅਲੀਕੇ ਨੂੰ ਲੈ ਕੇ ਗੋਲੀਆਂ ਚੱਲੀਆਂ ਨੇ, ਵਿਵਾਦ ਪੈਸੇ ਨੂੰ ਲੈ ਕੇ, ਤਾਂ ਕੀ ਮਾਮਲਾ ਜੀ?
ਇਹ ਪਿੰਡ ਅਲੀਕੇ ਥਾਣਾ ਸਦਰ ਫਿਰੋਜ਼ਪੁਰ ਵਿੱਚ ਹੈ। ਇੱਥੇ ਦੋ ਧਿਰਾਂ ਨੂੰ ਲੈ ਕੇ ਕੋਈ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਤੇ ਦੋ ਧਿਰਾਂ ਦੇ ਆਪਸ ਦੇ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਕਾਫੀ ਇਹਨਾਂ ਦੇ ਇੱਟਾਂ ਰੋੜੇ ਵੀ ਚੱਲੇ ਆ ਤੇ ਦੋਨੋਂ ਤਰ੍ਹਾਂ ਇਹ ਦੋਸ਼ ਲਾਉਂਦੀਆਂ ਵੀ ਦੋਨੋਂ ਧਿਰਾਂ ਵੱਲੋਂ ਵੀ ਹਵਾਈ ਫਾਇਰ ਵੀ ਕੀਤੇ ਗਏ। ਜੋ ਦੋ ਬੰਦੇ ਜ਼ਖਮੀ ਹੋਏ ਆ, ਉਹਨਾਂ ਨੂੰ ਹਸਪਤਾਲ ਭੇਜਤਾ। ਉਹਨਾਂ ਦੇ ਬਿਆਨ ਲੈ ਕੇ ਜਿਸ ਤਰ੍ਹਾਂ ਦੀ ਵੀ ਕਾਰਵਾਈ ਹੋਊਗੀ, ਪਰਚਾ ਦਰਜ ਕਰਕੇ ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਘਰ ਦਾ ਨੁਕਸਾਨ ਹੋਇਆ, ਉਹ ਕਹਿੰਦੇ ਜੀ ਇਹਨਾਂ ਨੇ ਆ ਕੇ ਘਰੇ ਆ ਕੇ ਮਾਰਿਆ।
ਉਹ ਥੋੜ੍ਹੇ ਬਹੁਤ ਜਦੋਂ ਜਦੋਂ ਇਹ ਦੋ ਤਰ੍ਹਾਂ ਦਾ ਝਗੜਾ ਹੋਇਆ, ਜਿੱਤ ਕਿਸੇ ਦੇ ਘਰੇ ਕੋਈ ਇੱਟਾਂ ਰੋੜੇ ਚੱਲੇ, ਉਦੋਂ ਕੋਈ ਸ਼ੀਸ਼ੇ ਸ਼ੂਸ਼ੇ ਟੁੱਟੇ।
ਸਰ, ਕੋਈ ਜ਼ਖਮੀ ਵੀ ਇਹਦੀ ਗੋਲੀ ਲੱਗੀ ਹੈ?
ਤੁਹਾਨੂੰ ਦੱਸਿਆ ਜੀ, ਦੋ ਬੰਦੇ ਜ਼ਖਮੀ ਆ, ਜੇ ਗੋਲੀ ਲੱਗੀ ਹੈ, ਇੱਟਾਂ ਰੋੜੇ ਲੱਗੇ, ਡਾਕਟਰ ਹੀ ਦੱਸ ਸਕਦਾ। ਇਹਨਾਂ ਦੋਹਾਂ ਧਿਰਾਂ ਨੂੰ ਉੱਥੇ ਬਿਆਨ ਲਿਖ ਕੇ ਜੋ ਵੀ ਕਾਰਵਾਈ ਬਣਦੀ ਹੈ ਅਮਲ ਵਿੱਚ ਲਿਆਓ।
ਮਾਮਲਾ ਪੈਸੇ ਲੈਣ ਦੇਣ ਦਾ ਸੀ?
ਪੁਰਾਣਾ ਕੋਈ ਪੰਜ ਲੱਖ ਰੁਪਏ ਦਾ ਜਾਂ ਚਾਰ ਪੰਜ ਲੱਖ ਰੁਪਏ ਦਾ ਕੋਈ ਲੈਣ ਦੇਣ ਦੇਣ ਦਾ।